ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂ, ਜਿੰਨੇ ਵੀ ਸਾਨੂੰ ਆਪਣੇ ਸਾਰੇ ਵੀਰ ਭੈਣ ਭਰਾ ਜਿਹੜੇ ਆਪਣੇ ਨਾਲ ਜੁੜ ਰਹੇ ਆ panthak satth ਫੇਸਬੁੱਕ ਪੇਜ ਰਾਹੀਂ, ਅੱਜ ਆਪਾਂ ਜੋ ਗੱਲਬਾਤ ਕਰਨ ਜਾ ਰਹੇ ਹਾਂ, ਬੜੀ ਅਹਿਮ ਗੱਲਬਾਤ ਕਰਨ ਜਾ ਰਹੇ ਹਾਂ। ਜੋ ਵਿਸ਼ਾ ਹੈਗਾ ਕਿ ਜੋ ਕਿਸਾਨ ਅੰਦੋਲਨ ਜਿਹੜਾ ਪੰਜਾਬ ਦੇ ਵਿੱਚ ਤੇ ਪੂਰੇ ਭਾਰਤ ਦੇ ਵਿੱਚ ਜਿਹੜਾ ਚੱਲ ਰਿਹਾ, ਤੇ ਖਾਸ ਕਰਕੇ ਆਪਾਂ ਪੰਜਾਬ ਦੀ ਜਿਹੜੀ ਗੱਲਬਾਤ ਕਰਨ ਜਾ ਰਹੇ ਹਾਂ ਉਸੇ ਵਿਸ਼ੇ ਤੇ ਜਿਹੜੇ ਆਪਾਂ ਅੱਜ ਲਾਈਵ ਹੋਏ ਹਾਂ। ਸੋ ਕੁਛ ਗੱਲਾਂ ਜਿਹੜੀਆਂ ਆਪਣੇ ਜਿਹੜੇ ਦਿਲ ਦੀਆਂ ਜਿਹੜੀਆਂ ਗੱਲਾਂ ਹੈਗੀਆਂ ਉਹ ਤੁਹਾਡੇ ਨਾਲ ਸਾਂਝੀਆਂ ਕਰਨ ਜਾ ਰਹੇ ਹਾਂ, ਤੇ ਨਾਲ ਦੀ ਨਾਲ ਜਿਹੜਾ ਹੈਗਾ ਕਿ ਤੁਸੀਂ ਵੀ ਜਿਹੜਾ ਇਸ ਪ੍ਰੋਗਰਾਮ ਦੇ ਵਿੱਚ ਹਿੱਸਾ ਲੈ ਸਕਦੇ ਆ। ਜਿਹੜਾ WhatsApp number ਜਿਹੜਾ ਸਕਰੀਨ ਤੇ ਆ ਰਿਹਾ, ਇਸ ਨੰਬਰ ਤੇ ਕਾਲ ਕਰਕੇ ਤੁਸੀਂ ਜਿਹੜੇ ਆਪਣੇ ਵਿਚਾਰ ਰੱਖ ਸਕਦੇ ਆ। ਤੁਸੀਂ ਜੋ ਅੱਜ ਕਰਨਾ, ਜੋ ਵੀ ਆਪਣੇ ਵਿਚਾਰ ਰੱਖਣੇ ਚਾਹੁੰਦੇ ਆ ਇਸ ਵਿਸ਼ੇ ਸੰਬੰਧੀ। ਵੈਸੇ ਆਪਣਾ ਪ੍ਰੋਗਰਾਮ ਜਿਹੜਾ ਹੁੰਦਾ ਉਹ ਹਰ ਸੈਚਰਡੇ ਜਿਹੜਾ ਆਪਾਂ ਕਰਦੇ ਹਾਂ, ਲਾਈਵ ਕਰਦੇ ਹਾਂ, panthak satth ਪ੍ਰੋਗਰਾਮ ਜਿਹੜਾ ਉਹਦੇ ਵਿੱਚ ਆਪਾਂ ਪ੍ਰੋਗਰਾਮ ਕਰਦੇ ਹਾਂ। ਪਰ ਅੱਜ ਵੈਸੇ ਇੱਕ ਆਪਾਂ ਪ੍ਰੋਗਰਾਮ ਲੈ ਕੇ ਜਿਹੜੀ ਗੱਲਬਾਤ ਕਰਨ ਵਾਸਤੇ, ਵਿਚਾਰ ਸਾਂਝੇ ਕਰਨ ਵਾਸਤੇ ਤੁਹਾਡੇ ਨਾਲ ਇੱਥੇ ਲਾਈਵ ਹੋਏ ਹਾਂ। ਸੋ ਜ਼ਰੂਰ ਜਿਹੜੀ ਇਹ ਵੀਡੀਓ ਜਿਹੜੀ ਹੈਗੀ ਆ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਸਾਰਿਆਂ ਤੱਕ ਜਿਹੜੀ ਆਪਣੀ ਇਹ ਵੀਡੀਓ ਜਿਹੜੀ ਪਹੁੰਚ ਸਕੇ ਤੇ ਹੋਰ ਵੀ ਵੀਰ ਆਪਣੇ ਨਾਲ ਜਿਹੜੇ ਵੱਧ ਤੋਂ ਵੱਧ ਜੁੜ ਸਕਣ। ਤੇ ਇੱਕ ਬੇਨਤੀ ਹੈ ਕਿ ਜਿਹੜਾ ਆਪਣਾ panthak satth ਦਾ ਜਿਹੜਾ ਫੇਸਬੁੱਕ ਪੇਜ ਆ, ਤੁਸੀਂ ਇਸ ਪੇਜ ਨੂੰ ਵੀ ਜ਼ਰੂਰ ਲਾਈਕ ਕਰੋ ਤਾਂ ਜੋ ਜਦੋਂ ਆਪਾਂ ਫੇਰ ਦੁਬਾਰਾ ਲਾਈਵ ਗੱਲਬਾਤ ਹੋ ਕੇ ਕਰੀਏ ਤੇ ਜਿਹੜੀ ਵੀਡੀਓ ਤੁਹਾਡੇ ਤੱਕ ਜਿਹੜੀਆਂ ਪਹੁੰਚ ਸਕਣ। ਤੇ ਨਾਲ ਦੀ ਨਾਲ ਜਿਹੜਾ ਆਪਣਾ YouTube channel ਆ kulvinder singh tezy ਨਾਂ 'ਤੇ ਬਣਿਆ ਹੋਇਆ, ਤੁਸੀਂ ਇਸ ਨੂੰ ਵੀ Subscribe ਕਰ ਲਓ ਤਾਂ ਜੋ ਜਦੋਂ ਵੀ ਆਪਾਂ ਨਵੀਆਂ ਵੀਡੀਓ ਜਿਹੜੀਆਂ ਲੈ ਕੇ ਆਈਏ, ਜਿਹੜੇ ਤੁਹਾਡੇ ਨਾਲ ਗੱਲਬਾਤ ਜਿਹੜੀ ਹੋ ਸਕੇ, ਤੁਹਾਡੇ ਤੱਕ ਪਹੁੰਚ ਸਕਣ। ਸੋ ਆਪਾਂ ਅੱਜ ਦੇ ਵਿਸ਼ੇ ਤੇ ਜਿਹੜੀ ਗੱਲਬਾਤ ਕਰਨ ਜਾ ਰਹੇ ਹਾਂ ਕਿ ਜੋ ਪੰਜਾਬ ਦੇ ਵਿੱਚ ਕਿਸਾਨ ਅੰਦੋਲਨ ਜਿਹੜਾ ਚੱਲ ਰਿਹਾ, ਜਿਵੇਂ ਕਿ ਸਾਰਿਆਂ ਨੂੰ ਪਤਾ ਹੀ ਆ ਕਿ ਜਿਹੜੇ ਉੱਥੋਂ ਦਾ ਰਾਸ਼ਟਰਪਤੀ ਹੈ ਜਿਹੜਾ, ਉਸ ਨੇ ਉਸ 'ਤੇ ਸਾਈਨ ਕਰ ਦਿੱਤੇ ਆ ਔਰ ਜਿਹੜੇ ਤਿੰਨ ਬਿੱਲ ਸੀਗੇ ਜਿਹੜੇ ਉਹ ਕਾਨੂੰਨ ਬਣ ਚੁੱਕੇ ਆ, ਜੋ ਕਿ ਪਹਿਲਾਂ ਹੀ ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਸੀਗਾ ਕਿ ਇਹੀ ਕੁਝ ਹੋਣ ਜਾਣਾ ਉੱਥੇ, ਹੋਣਾ ਜਾ ਹੋਣਾ ਉੱਥੇ। ਤੇ ਜਿਹੜਾ ਰਾਸ਼ਟਰਪਤੀ ਵੀ ਆ ਉਹਦੇ ਬਾਰੇ ਵੀ ਆਪਾਂ ਨੂੰ ਪਤਾ ਹੀ ਆ ਕਿ ਕਿਵੇਂ ਉਹਨਾਂ ਨੇ ਚੁਣਿਆ ਤੇ ਉਹ ਉਹਨਾਂ ਨੇ ਬੀਜੇਪੀ ਦੀ ਜਿਹੜੀ ਗੱਲ ਆ ਉਹ ਉਹਨਾਂ ਨੇ ਮੰਨਣੀ ਔਰ ਉਸੇ ਤਰੀਕੇ ਨਾਲ ਹੀ ਹੋਈ। ਸੋ ਜਿਹੜਾ ਕੱਲ੍ਹ ਵੀ ਪਰਸੋਂ ਵੀ ਇੱਕ ਜਿਹੜਾ ਮੋਰਚਾ ਲੱਗਿਆ, ਕਲਾਕਾਰਾਂ ਨੇ ਮੋਰਚਾ ਲਾਇਆ ਤੇ ਕੱਲ੍ਹ ਵੀ ਜਿਹੜੀ ਅੱਜ ਵੀ ਜਿਹੜੀ ਉੱਥੇ ਮੀਟਿੰਗ ਹੋਈ ਕਿਸਾਨ ਜਥੇਬੰਦੀਆਂ ਦੀ ਤੇ ਜਿਹੜੀ ਕਲਾਕਾਰਾਂ ਦੀ ਜਿਹੜੀ ਆਪਸ ਵਿੱਚ ਮੀਟਿੰਗ ਹੋਈ, ਜਿੰਨਾ ਕੋਈ ਯੋਗਦਾਨ ਪਾ ਰਿਹਾ ਸਾਰੇ ਆਪੋ ਆਪਣੇ ਥਾਂ ਥਾਈਂ ਜਿਹੜੇ ਲੱਗੇ ਹੋਏ ਆ, ਜਿਵੇਂ ਕਿ ਬਾਹਰ ਵਿਦੇਸ਼ਾਂ ਦੇ ਵਿੱਚ ਵੀ ਜਿਹੜਾ ਯੂ ਐਨ ਓ ਦੇ ਅੱਗੇ ਜਿਹੜਾ ਪ੍ਰੋਟੈਸਟ ਕੀਤਾ ਗਿਆ, ਕਿਸਾਨਾਂ ਦਾ ਜਿਹੜਾ ਅੰਦੋਲਨ ਜਿਹੜਾ ਹੈਗਾ ਉਸ ਦੇ ਹੱਕ ਵਿੱਚ ਜਿਹੜਾ ਪ੍ਰੋਟੈਸਟ ਕੀਤਾ ਗਿਆ, ਉੱਥੇ ਮੈਮੋਰੈਂਡਮ ਵੀ ਦਿੱਤਾ ਗਿਆ। ਸੋ ਗੱਲਬਾਤ ਇਹ ਹੈ ਕਿ ਜੋ ਆਪਾਂ ਆਪਾਂ ਪਹਿਲਾਂ panthak satth ਪ੍ਰੋਗਰਾਮ ਦੇ ਵਿੱਚ ਵੀ ਜਿਹੜੀ ਗੱਲਬਾਤ ਕੀਤੀ ਸੀਗੀ ਇਸ ਵਿਸ਼ੇ ਦੇ ਉੱਪਰ ਕਿ ਜਿਹੜੀਆਂ ਉੱਥੋਂ ਦੀਆਂ ਨੀਤੀਆਂ ਹੈਗੀਆਂ, ਸੈਂਟਰ ਸਰਕਾਰ ਦੀਆਂ ਨੀਤੀਆਂ ਹੈਗੀਆਂ, ਉੱਥੋਂ ਦੀ ਗੌਰਮੈਂਟ ਦੀਆਂ ਨੀਤੀਆਂ ਹੈਗੀਆਂ, ਔਰ ਖਾਸ ਕਰਕੇ ਜਦੋਂ ਦੀ ਉੱਥੇ ਬੀਜੇਪੀ ਸਰਕਾਰ ਆਈ ਆ, ਉਹਨਾਂ ਦਾ ਜਿਹੜਾ ਇੱਕੋ ਇੱਕ ਜਿਹੜਾ ਏਜੰਡਾ ਹੈਗਾ, ਇੱਕੋ ਇੱਕ ਜਿਹੜਾ ਮਕਸਦ ਹੈਗਾ ਕਿ ਉਹ ਉਸ ਨੂੰ ਜਿਹੜਾ ਹਿੰਦੂ ਰਾਸ਼ਟਰ ਜਿਹੜਾ ਬਣਾਉਣਾ ਚਾਹੁੰਦੇ ਆ, ਤੇ ਉਹ ਉਸੇ ਵੱਲ ਜਿਹੜੇ ਉਹ ਲਗਾਤਾਰ ਵੱਧ ਰਹੇ ਆ। ਉਹ ਆਪਣੇ ਸਾਰੇ ਕੰਮ ਆ ਜਿਹੜੇ ਉਹ ਇਹੀ ਸੋਚ ਕੇ ਕਰਦੇ ਆ ਕਿ ਕਿਵੇਂ ਨਾ ਕਿਵੇਂ ਅਸੀਂ ਇਹਨੂੰ ਜਲਦੀ ਤੋਂ ਜਲਦੀ ਜਿਹੜਾ ਹਿੰਦੂ ਰਾਸ਼ਟਰ ਜਿਹੜਾ ਬਣਾ ਸਕੀਏ, ਤਾਂ ਉਹ ਆਪਣੇ ਉਹਦੇ ਵੱਲ ਲਗਾਤਾਰ ਵੱਧ ਰਹੇ ਆ। ਸੋ ਜਿਹੜੇ ਬਿੱਲ ਪਾਸ ਹੋਏ ਸੀਗੇ, ਜਿਹੜੇ ਕਾਨੂੰਨ ਬਣ ਚੁੱਕੇ ਆ, ਉਹਨਾਂ ਦੇ ਬਾਰੇ ਵੀ ਆਪਣੇ ਬਹੁਤੇ ਵੀਰਾਂ ਨੂੰ ਜਾਣਕਾਰੀ ਹੈਗੀ ਆ ਕਿ ਕਿਸ ਤਰੀਕੇ ਨਾਲ ਜਿਹੜੇ ਉਸ ਦੇ ਵਿੱਚ ਚਾਹੇ ਉਹ ਮਿਨੀਮਮ ਐਮ ਐਸ ਪੀ ਦੀ ਗੱਲ ਆ, ਮਿਨੀਮਮ ਸਪੋਰਟਿੰਗ ਬਿੱਲ ਦੀ ਗੱਲ ਵੀ ਕੀਤੀ ਕੀਤੀ ਜਾ ਰਹੀ ਹੈ ਕਿ ਤੁਹਾਨੂੰ ਮਿਨੀਮਮ ਸਪੋਰਟਿੰਗ ਪ੍ਰਾਈਸ ਆ ਜਿਹੜਾ ਉਹ ਮਿਲੂਗਾ ਤੁਹਾਨੂੰ। ਪਰ ਆਪਾਂ ਨੂੰ ਸਾਰਿਆਂ ਨੂੰ ਪਤਾ ਕਿ ਜੋ ਸਰਕਾਰ ਜਿਹੜੀ ਭਾਰਤ ਦੀ ਸਰਕਾਰ ਹੈਗੀ ਆ, ਉੱਥੋਂ ਦੀ ਸੈਂਟਰ ਸਰਕਾਰ ਹੈਗੀ ਆ, ਖਾਸ ਕਰਕੇ ਮੋਦੀ ਆ, ਜਿਹਨੇ ਬੜੇ ਵੱਡੇ ਵੱਡੇ ਜੁਮਲੇ ਦਿਖਾਏ ਸੀਗੇ ਕਿ ਤੁਹਾਨੂੰ ਤੁਹਾਡੇ ਅਕਾਊਂਟ 'ਚ ਇੰਨੇ ਇੰਨੇ ਪੰਦਰਾਂ ਪੰਦਰਾਂ ਲੱਖ ਰੁਪਈਆ ਆ ਜਾਊਗਾ ਵੋਟਾਂ ਤੋਂ ਪਹਿਲਾਂ, ਤੇ ਹੋਰ ਬਹੁਤ ਸਾਰੀਆਂ ਗੱਲਾਂ ਤੋਂ ਜੋ ਮੋਨੀਟਾਈਜੇਸ਼ਨ ਹੋਈ ਉਹਦੇ ਬਾਰੇ ਵੀ ਆਪਾਂ ਨੂੰ ਪਤਾ ਹੀ ਹੈ ਕਿ ਉਹਦੇ ਵਿੱਚ ਕੀ ਹੋਇਆ। ਸੋ ਇਹ ਸਾਰੇ ਇਹਨਾਂ ਦੇ ਝੂਠੇ ਲਾਰੇ ਜਿਹੜੇ ਹੈਗੇ ਆ ਕਿ ਉਹ ਆਪਾਂ ਨੂੰ ਸਾਰਿਆਂ ਨੂੰ ਪਤਾ ਕਿ ਮਿਨੀਮਮ ਸਪੋਰਟਿੰਗ ਪ੍ਰਾਈਸ ਦਾ ਜਿਹੜਾ ਜਿੱਦਾਂ ਹੁਣ ਵੀ ਜਿਹੜਾ ਮਿਨੀਮਮ ਸਪੋਰਟਿੰਗ ਪ੍ਰਾਈਸ ਜਿਹੜੇ ਚੀਜ਼ਾਂ ਦਾ ਹੈਗਾ, ਚਾਹੇ ਮੱਕੀ ਦਾ ਹੈਗਾ ਚਾਹੇ ਹੋਰ ਚੀਜ਼ਾਂ ਦਾ ਜਿਹੜਾ ਮਿਨੀਮਮ ਸਪੋਰਟਿੰਗ ਪ੍ਰਾਈਸ ਹੈਗਾ, ਉਹ ਕਿੰਨਾ ਕੁ ਜਿਹੜਾ ਉੱਥੋਂ ਦੇ ਕਿਸਾਨਾਂ ਨੂੰ ਜਿਹੜਾ ਉਹ ਪ੍ਰਾਈਸ ਜਿਹੜਾ ਮਿਲ ਰਿਹਾ ਹੈਗਾ, ਹੈ ਨਾ, ਕਿੰਨੀ ਉਹਨਾਂ ਦੀ ਜਿਹੜੀ ਦੁਰਦਸ਼ਾ ਹੁੰਦੀ ਆ। ਬਾਕੀ ਜੇ ਆਪਾਂ ਗੱਲ ਗੱਲ ਪੰਜਾਬ ਦੀ ਕਰਦੇ ਹਾਂ ਤੇ ਪੰਜਾਬ ਦਾ ਜੋ ਇਹਨਾਂ ਨੇ ਸੋਚਿਆ ਹੋਇਆ ਕਿ ਕਿਵੇਂ ਪੰਜਾਬ ਨੂੰ ਜਿਹੜਾ ਬਿਲਕੁਲ ਇੱਕ ਕੰਗਾਲ ਕਰਨਾ, ਉੱਥੋਂ ਦੀ ਕਿਸਾਨੀ ਨੂੰ ਜਿਹੜਾ ਖਤਮ ਕਰਨਾ ਔਰ ਲੰਬੇ ਸਮੇਂ ਤੱਕ ਪੰਜਾਬ ਨੂੰ ਕਿਵੇਂ ਗੁਲਾਮ ਬਣਾ ਕੇ ਰੱਖਣਾ। ਸੋ ਅੱਜ ਦੇ ਵਿਸ਼ੇ ਦੇ ਵੀ ਆਪਾਂ ਗੱਲਬਾਤ ਉਹੀ ਜੋ ਕਰਨੀ ਹੈ, ਇੱਕ ਪੰਜਾਬ ਦੀ ਗੱਲਬਾਤ ਕਰਨੀ ਹੈ ਔਰ ਨਾਲ ਦੀ ਨਾਲ ਜਿਹੜਾ ਆਪਣਾ ਵਿਸ਼ਾ khalistan ਤੇ ਵੀ ਆਪਾਂ ਗੱਲਬਾਤ ਕਰਨੀ ਹੈ, ਉਸ ਸੰਬੰਧੀ ਵੀ ਕੁਝ ਵਿਚਾਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ। ਸੋ ਇਸ ਜਿੱਦਾਂ ਪੰਜਾਬ ਦੀ ਆਪਾਂ ਜੇ ਆਪਾਂ ਹਿਸਟਰੀ ਦੇਖਦੇ ਹਾਂ ਕਿ ਪਹਿਲਾਂ ਵੀ ਵੀ ਜੇ ਉੱਨੀ ਸੌ ਸੰਤਾਲੀ ਤੋਂ ਬਾਅਦ ਦੀ ਵੀ ਆਪਾਂ ਗੱਲਬਾਤ ਕਰਦੇ ਹਾਂ ਕਿ ਕਿਸ ਤਰੀਕੇ ਨਾਲ ਉਹਨਾਂ ਨੇ ਜਿਹੜਾ ਹੈਗਾ ਕਿ ਚਾਹੇ ਪੰਜਾਬ ਦੇ ਪਾਣੀਆਂ ਦੀ ਗੱਲ ਹੋਵੇ, ਚਾਹੇ ਉੱਥੇ ਪੰਜਾਬ 'ਚ ਆਣ ਕੇ ਜਿਹੜੇ ਬਾਹਰ ਦੇ ਲੋਕ ਜ਼ਮੀਨਾਂ ਖਰੀਦਦੇ ਆ ਜਾਂ ਉਹਨਾਂ ਦੀ ਗੱਲ ਹੋਵੇ, ਪੰਜਾਬ ਨੂੰ ਇੱਕ ਵੱਖਰੇ ਤਰੀਕੇ ਨਾਲ ਜਿਹੜਾ ਡੀਲ ਕੀਤਾ ਜਾਂਦਾ, ਇੱਕ ਵੱਖਰਾ ਜਿਹੜਾ ਬਿਹੇਵ ਆ ਜਿਹੜਾ ਪੰਜਾਬ ਦੇ ਨਾਲ ਕੀਤਾ ਜਾਂਦਾ। ਉਸੇ ਤਰੀਕੇ ਨਾਲ ਹੀ ਜਿਹੜਾ ਹੁਣ ਜਿਹੜਾ ਇਹ ਜੇ ਬਿੱਲ ਕਾਨੂੰਨ ਬਣਨ ਤੋਂ ਬਾਅਦ ਜਿਹੜਾ ਪੰਜਾਬ ਦੇ ਵਿੱਚ ਜਿਹੜਾ ਕੀਤਾ ਜਾਣਾ, ਬਹੁਤ ਸਾਰੇ ਜਿਹੜੇ ਹੈਗੇ ਵਿਦਵਾਨ ਹੈਗੇ ਆ, ਮੈਂ ਸੁਣ ਰਿਹਾ ਸੀ ਡਾਕਟਰ ਸੁਖਪ੍ਰੀਤ ਸਿੰਘ ਉਦੋਕੇ ਹੁਣਾਂ ਨੇ ਵੀ ਜਿਹੜਾ ਇਸ ਦੇ ਬਾਰੇ ਕਾਫੀ ਡਿਟੇਲ ਦੇ ਵਿੱਚ ਦੱਸਿਆ ਕਿ ਇਹ ਜਿਹੜੇ ਮਿਨੀਮਮ ਸਪੋਰਟਿੰਗ ਪ੍ਰਾਈਸ ਆ ਜਾਂ ਜਿਹੜਾ ਇਹ ਇਹਨਾਂ ਨੇ ਢਾਂਚਾ ਜਿਹੜਾ ਲਾਗੂ ਕਰਨ ਦੀ ਕੋਸ਼ਿਸ਼ ਕਰਦੇ ਆ ਕਿ ਇੱਕ ਮੰਡੀ ਵਾਲੀ ਗੱਲ, ਪਹਿਲਾਂ ਇੱਕ ਬੋਲੀ ਵਾਲੀ ਗੱਲ, ਅਤੇ ਇਹ ਸਾਰਾ ਹੈਗਾ ਕਿ ਇਹ ਜਿੱਥੇ ਲਾਗੂ ਕੀਤਾ ਵੀ ਹੈ, ਜਿੱਦਾਂ ਬਿਹਾਰ ਦੇ ਵਿੱਚ ਜਾਂ ਜਿੱਥੇ ਲਾਗੂ ਕੀਤਾ ਉੱਥੇ ਕੋਈ ਬਹੁਤਾ ਕਾਮਯਾਬ ਨਹੀਂ ਹੋਇਆ। ਸੋ ਇਹ ਪੰਜਾਬ ਦੇ ਵਿੱਚ ਵੀ ਇਹ ਜਿਹੜਾ ਹੈਗਾ ਉੱਥੋਂ ਦੇ ਜ਼ਿਮੀਂਦਾਰ ਜਿਹੜੇ ਹੈਗੇ ਆ, ਉੱਥੋਂ ਦੇ ਬਹੁਤ ਜਿਹੜੀਆਂ ਜ਼ਮੀਨਾਂ ਜਿਹੜੀਆਂ ਹੈਗੀਆਂ, ਜ਼ਿਆਦਾਤਰ ਜਿਹੜੇ ਪਚਾਸੀ ਪਰਸੈਂਟ ਜਿਹੜੇ ਜ਼ਿਮੀਂਦਾਰ ਕਿਸਾਨ ਭਰਾ ਜਿਹੜੇ ਹੈਗੇ ਆ, ਉਹ ਪੰਜ ਕਿੱਲਿਆਂ ਤੋਂ ਘੱਟ ਜਿਹਨਾਂ ਕੋਲ ਜ਼ਮੀਨ ਹੈਗੀ ਆ, ਉਹ ਸਾਰਿਆਂ ਨੂੰ ਉਹਨਾਂ ਨੂੰ ਇੱਕ ਉੱਥੇ ਜਿਹੜੇ ਦਿਹਾੜੀਦਾਰ ਬਣਾ ਕੇ ਜਿਹੜਾ ਰੱਖਣਾ ਚਾਹੁੰਦੇ ਆਉਣ ਵਾਲੇ ਸਮੇਂ ਦੇ ਵਿੱਚ ਕਿ ਕਿਵੇਂ ਇਹਨਾਂ ਨੂੰ ਜਿਹੜਾ ਜਿਹੜੀਆਂ ਉਹ ਵੀ ਜ਼ਮੀਨਾਂ ਜਿਹੜੀਆਂ ਹੈਗੀਆਂ ਇਹਨਾਂ ਤੋਂ ਖੋਹ ਲਈਆਂ ਜਾਣ। ਕਿਉਂਕਿ ਪੰਜਾਬ ਹਮੇਸ਼ਾ ਹੀ ਇਸ ਗੱਲ 'ਤੇ ਮਾਣ ਸੀਗਾ, ਪੰਜਾਬ ਨੂੰ ਮਾਣ ਕਰਦਾ ਰਿਹਾ ਕਿ ਪੰਜਾਬ ਦੀ ਜਿਹੜੀ ਹੈਗੀ ਹੈ ਇੱਕ ਖੇਤੀ ਹੈਗੀ ਜਿਹੜੀ ਪੰਜਾਬ ਦੀ, ਅਸੀਂ ਪੰਜਾਬ 'ਚੋਂ ਅੰਨ ਉਗਾਉਂਦੇ ਹਾਂ, ਅਸੀਂ ਪੰਜਾਬ 'ਚੋਂ ਅੰਨ ਦਿੰਦੇ ਹਾਂ। ਅਤੇ ਉਹ ਉਹੀ ਸਾਰੀਆਂ ਚੀਜ਼ਾਂ ਨੂੰ ਖਤਮ ਕਰਨਾ ਚਾਹੁੰਦੇ ਆ ਕਿ ਜੋ ਵੀ ਇਹਨਾਂ ਦੇ ਕੋਲ ਇਕੋਨਮਿਕ ਸਾਧਨ ਜਿਹੜੇ ਹੈਗੇ ਆ, ਇਹਨਾਂ ਨੂੰ ਸਾਰਿਆਂ ਨੂੰ ਖਤਮ ਕਿਵੇਂ ਕੀਤਾ ਜਾਵੇ। ਸੋ ਦੂਸਰੀ ਗੱਲ ਜਿਹੜੀ ਜਿਹੜੀ ਹੈਗੀ ਆ ਇਸ ਬਿੱਲ ਦੀ ਜੇ ਆਪਾਂ ਗੱਲਬਾਤ ਕਰੀਏ ਜਾਂ ਇਸ ਕਾਨੂੰਨ ਦੀ ਜਿਹੜਾ ਬਣੇ ਆ ਜਿਹੜੇ ਇਹਨਾਂ ਦੀ ਗੱਲਬਾਤ ਕਰੀਏ, ਉਸ ਦੇ ਵਿੱਚ ਜਿਹੜਾ ਹੈਗਾ ਕਿ ਜਿਵੇਂ ਕਿ ਜਿਹੜੀ ਖੇਤੀ ਹੈਗੀ ਆ ਉਹ ਜਿਹੜੇ ਵੱਡੇ ਘਰਾਣੇ ਆ ਜਿਹੜੀ ਉਹਨਾਂ ਨੂੰ ਦਿੱਤੀ ਜਾਣੀ ਆ, ਅਤੇ ਇਹਦੇ ਨਾਲ ਨਾਲ ਜਿੱਥੇ ਜ਼ਿਮੀਂਦਾਰਾਂ ਨੂੰ ਜਿਹੜਾ ਨੁਕਸਾਨ ਹੋਣਾ, ਜਿਹੜਾ ਮਜ਼ਦੂਰ ਵੀਰਾਂ ਨੂੰ ਜਿਹੜਾ ਨੁਕਸਾਨ ਹੋਣਾ, ਜਾਂ ਹੋਰ ਜਿਹੜੀਆਂ ਆਮ ਲੋਕ ਜਿਹੜੇ ਹੈਗੇ ਉਹਨਾਂ ਨੂੰ ਨੁਕਸਾਨ ਹੋਣਾ। ਉਸ ਦੇ ਨਾਲ ਨਾਲ ਜੇ ਆਪਾਂ ਇਹਦੇ ਇੱਕ ਹੋਰ ਪੱਖ 'ਤੇ ਵੀ ਗੱਲ ਕਰੀਏ, ਸਿਹਤ ਪੱਖੀ ਵੀ ਗੱਲਬਾਤ ਕਰੀਏ ਕਿ ਕਿਵੇਂ ਪੰਜਾਬ ਦਾ ਜਿਹੜਾ ਪਾਣੀ ਜਿਹੜਾ ਹੈਗਾ ਉਹ ਸਾਰੇ ਰਿਪੋਰਟਾਂ ਵੀ ਆ ਰਹੀਆਂ ਕਿ ਪੰਜਾਬ ਦਾ ਪਾਣੀ ਖਤਮ ਹੋ ਰਿਹਾ ਔਰ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਪੰਜਾਬ ਆ ਜਿਹੜਾ ਬੰਜਰ ਬਣ ਜਾਣਾ। ਔਰ ਜਿਸ ਤਰੀਕੇ ਨਾਲ ਜੇ ਇਹ ਬਾਹਰ ਦੇ ਲੋਕ ਆਣ ਕੇ ਉੱਥੇ ਖੇਤੀ ਕਰਨਗੇ, ਸਾਰਾ ਕੰਟਰੋਲ ਉਹਨਾਂ ਦੇ ਹੱਥ 'ਚ ਹੋਊਗਾ। ਔਰ ਜਿਹੜਾ ਪਾਣੀ ਹੈਗਾ ਪੰਜਾਬ ਦਾ, ਜੇ ਉਹ ਦਸ ਸਾਲਾਂ ਨੂੰ ਖਤਮ ਹੋਣਾ ਤੇ ਇਹ ਪੰਜ ਸਾਲਾਂ 'ਚ ਉਹ ਜਿਹੜਾ ਪਾਣੀ ਉੱਥੋਂ ਕੱਢ ਕੱਢ ਕੇ ਇਹਨਾਂ ਨੇ ਖਤਮ ਕਰ ਦੇਣਾ, ਪੰਜਾਬ ਨੂੰ ਬਿਲਕੁਲ ਜਿਹੜਾ ਬੰਜਰ ਬਣਾ ਦੇਣਾ। ਔਰ ਦੂਸਰੀਆਂ ਜਿਹੜੀਆਂ ਰੇਹਾਂ ਸਪਰੇਆਂ ਜਿਹੜੀਆਂ ਹੈਗੀਆਂ, ਜਿਹੜੀਆਂ ਬਾਹਰਲੀਆਂ ਕੰਟਰੀਆਂ ਦੇ ਵਿੱਚ ਵੀ ਬੈਨ ਕੀਤੀਆਂ ਗਈਆਂ, ਜਿਹੜੀਆਂ ਨਹੀਂ ਯੂਜ਼ ਕਰ ਸਕਦੇ, ਜਾਂ ਜਿਹੜੀਆਂ ਚੀਜ਼ਾਂ ਉੱਥੇ ਪੰਜਾਬ ਦੇ ਵਿੱਚ ਕੈਂਸਰ ਫੈਲਾਉਂਦੀਆਂ। ਪਹਿਲਾਂ ਵੀ ਆਪਾਂ ਦੇਖਿਆ ਕਿ ਪੰਜਾਬ ਦੇ ਵਿੱਚ ਜਿਹੜੀਆਂ ਫੈਕਟਰੀਆਂ ਲੱਗਦੀਆਂ, ਜਿਹੜੀਆਂ ਉਹਨਾਂ ਦਾ ਪਾਣੀ ਜਿਹੜਾ ਹੈਗਾ ਜਾਂ ਉਹ ਜਿਹੜਾ ਨਦੀਆਂ ਦੇ ਵਿੱਚ, ਨਹਿਰਾਂ ਦੇ ਵਿੱਚ ਪੈਂਦਾ, ਉਹਨਾਂ 'ਤੇ ਕੋਈ ਕੰਟਰੋਲ ਨਹੀਂ ਕਰਦਾ। ਔਰ ਕਿਵੇਂ ਪੰਜਾਬ ਦਾ ਜਿਹੜੇ ਜੇ ਆਪਾਂ ਬਠਿੰਡੇ ਏਰੀਏ ਦੀ ਗੱਲ ਖਾਸ ਕਰਕੇ ਗੱਲਬਾਤ ਕਰੀਏ ਤੇ ਉੱਥੇ ਜਿਹੜਾ ਕੈਂਸਰ ਜਿਹੜੀ ਹੈਗੀ ਹੈ ਕਿੰਨੇ ਵੱਡੇ ਲੈਵਲ 'ਤੇ ਜਿਹੜੀ ਵਧੀ ਹੋਈ ਹੈਗੀ ਹੈ। ਸੋ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਇਹ ਹੈਗੀ ਹੈ, ਇਸ ਨੂੰ ਹੋਰ ਵੀ ਜ਼ਿਆਦਾ ਜਿਹੜੀਆਂ ਉੱਦਾਂ ਦੀਆਂ ਸਪਰੇਆਂ ਵਰਤ ਕੇ ਜਿਹੜਾ ਇਨਵਾਇਰਮੈਂਟ ਆ ਜਿਹੜਾ ਉੱਥੋਂ ਦਾ ਇੰਨਾ ਉਹ ਖਰਾਬ ਕਰ ਦੇਣਗੇ ਕਿ ਉੱਥੇ ਜਿਹੜਾ ਸਾਹ ਲੈਣਾ ਵੀ ਜਿਹੜਾ ਪੰਜਾਬ ਦੇ ਲੋਕਾਂ ਵਾਸਤੇ ਮੁਸ਼ਕਲ ਹੋ ਜਾਊਗਾ। ਔਰ ਉਹਦੇ ਵਿੱਚ ਇਹ ਨਹੀਂ ਕਿ ਉਹ ਸਿਰਫ ਨੁਕਸਾਨ ਜਿਹੜਾ ਹੈਗਾ ਉਹ ਜ਼ਿਮੀਂਦਾਰਾਂ ਦਾ ਹੋਊਗਾ ਜਾਂ ਮਜ਼ਦੂਰਾਂ ਦਾ ਹੋਊਗਾ। ਜਿਹੜੀ ਕੈਂਸਰ ਵਰਗੀਆਂ ਬਿਮਾਰੀਆਂ ਜਿਹੜੀਆਂ ਹੈਗੀਆਂ ਜਦੋਂ ਇਹ ਫੈਲਣ ਵਧਣ ਲੱਗਦੀਆਂ, ਫੈਲਦੀਆਂ, ਉਹ ਇਹ ਕੋਈ ਜਾਤ ਦੇਖ ਕੇ, ਕੋਈ ਧਰਮ ਦੇਖ ਕੇ ਨਹੀਂ ਫੈਲਦੀਆਂ। ਪੰਜਾਬ ਦਾ ਹਰ ਵਸਿੰਦਾ, ਚਾਹੇ ਉਹ ਅੱਜ ਕਿਸਾਨ ਕਿਸਾਨ ਦੇ ਅੰਦੋਲਨ 'ਚ ਹੱਕ 'ਚ ਹੈਗਾ ਚਾਹੇ ਨਹੀਂ ਹੈਗਾ, ਚਾਹੇ ਉਹ ਲੋਕ ਵੀ ਜਿਹੜੇ ਹੈਗੇ ਆ, ਤੁਸੀਂ ਵੀਡੀਓ ਦੇਖੀ ਹੋਣਗੀਆਂ ਕਿ ਫੇਸਬੁੱਕ 'ਤੇ ਬਿੱਲ ਬਣਨ ਤੋਂ ਬਾਅਦ ਜਿਹੜੇ ਬੀਜੇਪੀ ਦੇ ਜਿਹੜੇ ਸਪੋਰਟਰ ਹੈਗੇ ਆ ਕਿ ਕਿੱਦਾਂ ਉਹ ਭੰਗੜੇ ਪਾਉਂਦੇ ਆ ਉੱਥੇ। ਇਹ ਉਹੀ ਲੋਕ ਆ ਜਿਨ੍ਹਾਂ ਨੇ ਜਦੋਂ ਦਰਬਾਰ ਸਾਹਿਬ 'ਤੇ ਹਮਲਾ ਹੋਇਆ ਸੀਗਾ ਤੇ ਉਦੋਂ ਵੀ ਜਿਹੜੇ ਭੰਗੜੇ ਪਾਏ ਸੀਗੇ ਤੇ ਲੱਡੂ ਵੰਡੇ ਸੀਗੇ। ਤੇ ਅੱਜ ਵੀ ਉਹ ਲੋਕ ਜਿਹੜੇ ਹੈਗੇ ਆ ਉੱਥੇ ਪੰਜਾਬ ਦੇ ਵਿੱਚ ਜਦੋਂ ਬਿੱਲ ਪਾਸ ਹੋਣ ਤੋਂ ਬਾਅਦ, ਕਾਨੂੰਨ ਬਣਨ ਤੋਂ ਬਾਅਦ 'ਚ ਉਹ ਕਿੱਦਾਂ ਉੱਥੇ ਭੰਗੜੇ ਪਾ ਰਹੇ, ਤੁਸੀਂ ਉਹਨਾਂ ਦੀ ਵੀਡੀਓ ਦੇਖੀਆਂ। ਸੋ ਬੇਸ਼ੱਕ ਜਦੋਂ ਆਪਾਂ ਸਾਰੀਆਂ ਗੱਲਾਂ ਦੇ ਬਾਰੇ ਸੋਚਦੇ ਹਾਂ, ਇਹਨਾਂ ਦਾ ਜਿਹੜਾ ਵਿਚਾਰ ਕਰਦੇ ਹਾਂ, ਤੇ ਇੱਕ ਜਿਹੜੀ ਚੀਜ਼ ਹੈਗੀ ਹੈ ਕਿ ਇਹਦਾ ਆਪਾਂ ਨੂੰ ਪਤਾ ਹੈ ਕਿ ਇਹਦਾ ਪੰਜਾਬ ਦੀ ਆਜ਼ਾਦੀ ਤੋਂ ਬਿਨਾਂ ਜਿਹੜਾ ਇਹਦਾ ਕੋਈ ਹੱਲ ਹੈ ਨਹੀਂ। ਜਿੰਨਾ ਚਿਰ ਪੰਜਾਬ ਉੱਥੋਂ ਆਜ਼ਾਦ ਨਹੀਂ ਹੋ ਜਾਂਦਾ, ਓਨਾ ਚਿਰ ਉਹਦਾ ਕੋਈ ਹੱਲ ਹੈ ਨਹੀਂ। ਜਿਹੜੇ ਇਹ ਪੰਜਾਬ ਦੇ ਨਾਲ ਧੱਕੇ ਆ ਜਿਹੜੇ ਇਹ ਲਗਾਤਾਰ ਹੁੰਦੇ ਰਹਿਣੇ ਆ, ਇਹ ਰੁਕ ਨਹੀਂ ਸਕਦੇ। ਪਰ ਉਸ ਦੇ ਨਾਲ ਨਾਲ ਜਿੱਥੇ ਆਪਾਂ ਆਜ਼ਾਦੀ ਦੀ ਗੱਲ ਕਰਦੇ ਹਾਂ, ਜਿੰਨਾ ਚਿਰ ਜਿਹੜੇ ਵੀਰ ਜਿਹੜੇ ਪੰਜਾਬ ਦੀ ਆਜ਼ਾਦੀ ਲਈ ਸੰਘਰਸ਼ ਕਰ ਰਹੇ ਉਹ ਲੱਗੇ ਹੋਏ ਆ, ਸੋ ਉਹਦੇ ਨਾਲ ਨਾਲ ਜੇ ਕੋਈ ਉੱਥੇ ਕੋਈ ਹੋਰ ਸਮੱਸਿਆ ਜਿਹੜੀਆਂ ਆਉਂਦੀਆਂ, ਜੋ ਹੁਣ ਬਿੱਲ ਪਾਸ ਹੋਏ ਆ ਜਾਂ ਜਿਹੜੇ ਵੀਰ ਉੱਥੇ ਇਸ ਬਿੱਲਾਂ ਦਾ ਕਰਕੇ ਜਿਹੜਾ ਵਿਰੋਧ ਕਰ ਰਹੇ ਆ ਜਾਂ ਕਿਸਾਨਾਂ ਦਾ ਸਾਥ ਦੇ ਰਹੇ ਆ, ਸੋ ਉਹਨਾਂ ਦਾ ਵੀ ਸਾਥ ਦੇਣਾ ਬਣਦਾ ਆਪਣਾ। ਠੀਕ ਆ, ਆਪਾਂ ਨੂੰ ਪਤਾ ਕਿ ਆਜ਼ਾਦੀ ਤੋਂ ਬਿਨਾਂ ਕੋਈ ਹੱਲ ਨਹੀਂ, ਪਰ ਜਿਹੜਾ ਸਮੇਂ ਇਸ ਸਮੇਂ ਜਿਹੜਾ ਉੱਥੇ ਸੰਘਰਸ਼ ਚੱਲ ਰਿਹਾ, ਸੋ ਜ਼ਰੂਰ ਜਿਹੜੇ ਉਹਨਾਂ ਦਾ ਸਾਥ ਦੇਣਾ ਬਣਦਾ। ਔਰ ਜਿਹੜੇ ਵੀਰ ਸਾਥ ਦੇ ਵੀ ਰਹੇ ਆ, ਬਹੁਤ ਵੱਡੇ ਲੈਵਲ 'ਤੇ ਜਿਹੜੀ ਜਿਹੜਾ ਸਾਰੇ ਵੱਲੋਂ ਸਪੋਰਟ ਹੋ ਰਹੀ ਆ, ਬਾਹਰੋਂ ਵਿਦੇਸ਼ਾਂ 'ਚੋਂ ਵੀ ਹੋ ਰਹੀ ਆ, ਉੱਥੋਂ ਵੀ ਹੋ ਰਹੀ ਆ।
ਸੋ ਇੱਕ ਬਹੁਤ ਚੰਗੀ ਗੱਲ ਆ। ਖਾਲਿਸਤਾਨ ਦੀ ਜਿਹੜੀ ਮੈਂ ਗੱਲਬਾਤ ਜਿਹੜੀ ਤੁਹਾਡੇ ਨਾਲ ਸਾਂਝੀ ਕਰ ਰਿਹਾ, ਮੈਂ ਆਪਣੇ ਜਿਹੜੇ ਆਪਣੇ ਮਨ ਦੇ ਜਿਹੜੇ ਵਿਚਾਰ ਹੈਗੇ ਉਹ ਤੁਹਾਡੇ ਨਾਲ ਸਾਂਝੇ ਕਰਨ ਜਾ ਰਿਹਾ। ਇਹਦੇ ਵਿੱਚ ਆਪਾਂ ਕਈ ਅਕਸਰ ਕੀ ਹੁੰਦਾ ਕਿ ਜਿੱਦਾਂ ਹੁਣ ਪੰਜਾਬ ਦੇ ਵਿੱਚ ਵੀ ਹੁਣ ਗੱਲ ਚੱਲ ਰਹੀ ਹੈ, ਕਿਸਾਨ ਅੰਦੋਲਨ ਚੱਲ ਰਿਹਾ, ਉਹ ਆਪਣੇ ਤਰੀਕੇ ਨਾਲ ਜਿਹੜਾ ਆਪਣਾ ਉੱਥੇ ਸੰਘਰਸ਼ ਲੜ ਰਹੇ ਆ। ਕੁਛ ਵੀਰ ਆਪਾਂ ਜਦੋਂ ਖਾਸ ਕਰਕੇ ਬਾਹਰੋਂ ਬੈਠੇ ਜਦੋਂ ਆਪਾਂ ਕਰਦੇ ਹਾਂ, ਆਪਾਂ ਬਿਲਕੁਲ ਆਪਾਂ ਇਸ ਗੱਲ ਤੇ ਕਲੀਅਰ ਹੈਗੇ ਹਾਂ ਔਰ ਸਹਿਮਤ ਵੀ ਹੈਗੇ ਹਾਂ ਕਿ ਪੰਜਾਬ ਦੀ ਆਜ਼ਾਦੀ ਤੋਂ ਬਿਨਾਂ ਜਿਹੜਾ ਉੱਥੋਂ ਦਾ ਕੋਈ ਹੱਲ ਨਹੀਂ। ਪਰ ਕਈ ਵਾਰੀ ਜਿਹੜੇ ਆਪਾਂ ਨੂੰ ਜਿਹੜੇ ਉੱਥੋਂ ਦਾ ਮਾਹੌਲ ਜਿਹੜਾ ਹੈਗਾ, ਉੱਥੋਂ ਦਾ ਸਿਸਟਮ ਹੈਗਾ, ਉਸ ਦੇ ਬਾਰੇ ਵੀ ਸੋਚਣਾ ਸੋਚਣਾ ਚਾਹੀਦਾ ਕਿ ਜਿਹੜੇ ਲੋਕ ਉੱਥੇ ਸੰਘਰਸ਼ ਕਰ ਰਹੇ ਆ ਜਾਂ ਜਿਹੜੇ ਉੱਥੇ ਗੱਲਬਾਤ ਕਰ ਰਹੇ ਆ, ਉਹ ਕਿਸ ਮਾਹੌਲ ਦੇ ਵਿੱਚ ਰਹਿ ਕੇ ਜਿਹੜੇ ਗੱਲਬਾਤ ਕਰ ਰਹੇ ਆ। ਜਿੰਨੀ ਕੁ ਵੀ ਉਹ ਗੱਲਬਾਤ ਕਰ ਰਹੇ ਆ, ਸਰਕਾਰ ਦੇ ਖਿਲਾਫ ਗੱਲਬਾਤ ਕਰ ਰਹੇ ਆ, ਆਪਾਂ ਨੂੰ ਉਸ ਚੀਜ਼ ਦਾ ਜਿਹੜਾ ਐਪਰੀਸ਼ੀਏਟ ਕਰਨਾ ਚਾਹੀਦਾ। ਪਰ ਆਪਾਂ ਮੈਂ ਪਿਛਲੇ ਕੁਛ ਦਿਨਾਂ ਤੋਂ ਦੇਖ ਰਿਹਾ ਕਿ ਫੇਸਬੁੱਕ ਦੇ ਉੱਪਰ, ਸੋਸ਼ਲ ਮੀਡੀਆ ਦੇ ਉੱਪਰ ਕਾਫੀ ਜਿਹੜੇ ਇੱਦਾਂ ਦੇ ਵੀ ਜਿਹੜੇ ਵਿਚਾਰ ਆ ਜਿਹੜੇ ਆਪਣੇ ਵੀਰਾਂ ਵੱਲੋਂ ਸਾਂਝੇ ਕੀਤੇ ਜਾਂਦੇ ਆ ਕਿ ਇਹ ਜਿਹੜਾ ਹੈਗਾ, ਇਹ ਸੰਘਰਸ਼ ਜਿਹੜਾ ਹੈਗਾ, ਇਹ ਇਹਦਾ ਕੁਛ ਨਹੀਂ ਬਣਨਾ, ਇਹਦਾ ਆਜ਼ਾਦੀ ਤੋਂ ਬਿਨਾਂ ਕੋਈ ਹੱਲ ਨਹੀਂ। ਬਿਲਕੁਲ ਆਜ਼ਾਦੀ ਤੋਂ ਬਿਨਾਂ ਕੋਈ ਹੱਲ ਨਹੀਂ, ਪਰ ਜਿਹੜਾ ਇੱਕ ਉੱਥੇ ਜਿਹੜੇ ਕੋਈ ਮਾੜਾ ਮੋਟਾ ਜਿਹੜਾ ਕੋਈ ਚਿਲੰਗ ਲੱਗਦੀ ਆ, ਜੇ ਕੋਈ ਤੁਰ ਲੱਗਦਾ, ਜੇ ਆਪਾਂ ਉਹਨੂੰ ਸ਼ੁਰੂਆਤੀ ਦੌਰ 'ਤੇ ਹੀ ਆਪਾਂ ਉਹਨੂੰ ਬਿਲਕੁਲ ਚੁੱਪ ਕਰਾ ਦਾਂਗੇ ਵੀ ਭਾਈ ਤੁਹਾਡਾ ਇਸ ਕੀਤੇ ਦਾ ਕੋਈ ਫਾਇਦਾ ਨਹੀਂ, ਤੁਸੀਂ ਇੱਥੇ ਚੁੱਪ ਹੋ ਜਾਓ, ਸਿਰਫ ਆਜ਼ਾਦੀ ਦੀ ਗੱਲ ਕਰੋ। ਔਰ ਆਜ਼ਾਦੀ ਦਾ ਉੱਥੋਂ ਦੇ ਮਾਹੌਲ ਦੇ ਅਕੋਰਡਿੰਗਲੀ, ਉੱਥੋਂ ਦਾ ਜਿੱਦਾਂ ਦਾ ਸਿਸਟਮ ਹੈਗਾ, ਜਿੱਦਾਂ ਉੱਥੇ ਸਾਰਿਆਂ ਨੂੰ ਪਤਾ ਕਿ ਕਿਵੇਂ ਉੱਥੇ ਆਪਣੇ ਕੇਸ ਪਾ ਦਿੱਤੇ ਜਾਂਦੇ ਆ, ਝੂਠੇ ਕੇਸ ਪਾ ਦਿੱਤੇ ਜਾਂਦੇ ਆ, ਚੱਕ ਕੇ ਲੈ ਜਾਂਦੇ ਆ ਘਰੋਂ, ਅਤੇ ਉਹ ਜੇ ਉਹ ਉਸ ਮਾਹੌਲ ਦੇ ਵਿੱਚ ਰਹਿ ਕੇ ਜੇ ਉਹ ਹਜੇ ਖੁੱਲ੍ਹ ਕੇ ਆਜ਼ਾਦੀ ਦੀ ਗੱਲ ਨਹੀਂ ਕਰ ਸਕਦੇ, ਅਤੇ ਆਪਾਂ ਉਹਨਾਂ ਨੂੰ ਕਹੀਏ ਕਿ ਜਾਂ ਤਾਂ ਤੁਸੀਂ ਖੁੱਲ੍ਹ ਕੇ ਆਜ਼ਾਦੀ ਦੀ ਗੱਲ ਕਰੋ, ਨਹੀਂ ਤਾਂ ਤੁਹਾਡਾ ਇਹ ਕੀਤੇ ਦਾ ਕੋਈ ਫਾਇਦਾ ਨਹੀਂ। ਸੋ ਮੇਰੇ ਹਿਸਾਬ ਨਾਲ ਇਹ ਗੱਲ ਕੋਈ ਜ਼ਿਆਦਾ ਵਧੀਆ ਨਹੀਂ ਗੀ, ਆਪਾਂ ਨੂੰ ਇਸ ਚੀਜ਼ 'ਤੇ ਜ਼ਰੂਰ ਵਿਚਾਰ ਕਰਨੀ ਚਾਹੀਦੀ ਆ। ਜਿਵੇਂ ਹੁੰਦਾ ਕੀ ਆ ਕਿ ਕਿਤੇ ਵੀ ਜੇ ਕੋਈ ਇੱਕ ਛੋਟੀ ਜਿਹੀ ਆਪਾਂ ਨੂੰ ਇੱਕ ਆਸ ਦੀ ਕਿਰਨ ਦਿਖਦੀ ਹੈ, ਜੇ ਕੋਈ ਮੋਮਬੱਤੀ ਜਗਦੀ ਦਿਖਦੀ ਹੈ, ਆਪਣੀ ਕੋਸ਼ਿਸ਼ ਇਹ ਹੋਣੀ ਚਾਹੀਦੀ ਹੈ ਕਿ ਉਹ ਜਿਹੜੀ ਛੋਟੀ ਜਿਹੀ ਇੱਕ ਮੋਮਬੱਤੀ ਜਗ ਰਹੀ ਹੈ ਉਸ ਨੂੰ ਆਪਾਂ ਵੱਡੀ ਮਸ਼ਾਲ ਕਿੱਦਾਂ ਬਣਾਉਣਾ, ਉਸ ਨੂੰ ਵੱਡੇ ਹੋਰ ਉਹਦੇ ਨਾਲ ਉੱਦਾਂ ਦੀਆਂ ਮੋਮਬੱਤੀਆਂ ਕਿੱਦਾਂ ਜਗਣ, ਤਾਂ ਜੋ ਹੌਲੀ ਹੌਲੀ ਜਿਹੜਾ ਉੱਥੇ ਜਿਹੜਾ ਇਹ ਗੱਲ ਹੈ ਜਿਹੜੀ ਅੱਗੇ ਹੋਰ ਵੱਧ ਸਕੇ। ਪਰ ਕਈ ਵਾਰੀ ਆਪਾਂ ਜਾਣ ਅਣਜਾਣ ਵਿੱਚ ਇਹ ਗੱਲ ਕਰ ਦਿੰਦੇ ਹਾਂ ਕਿ ਆਪਾਂ ਕਹਿ ਦਿੰਦੇ ਵੀ ਇਹ ਛੋਟੀ ਜਿਹੀ ਮੋਮਬੱਤੀ ਜਿਹੜੀ ਜਗਦੀ ਹੈ, ਇਹਦੇ ਨਾਲ ਤਾਂ ਕੁਛ ਵੀ ਨਹੀਂ ਹੋਣਾ ਜਿੰਨਾ ਚਿਰ ਉੱਥੇ ਪੰਜ ਸੌ ਵਾਟ ਦਾ ਕੋਈ ਵੱਡਾ ਬਲਬ ਨਾ ਜਗ ਗਿਆ। ਸੋ ਆਪਾਂ ਉਸ ਮੋਮਬੱਤੀ ਨੂੰ ਵੀ ਆਪਾਂ ਉਸ ਨੂੰ ਬੰਦ ਕਰ ਦਿੰਦੇ ਹਾਂ। ਮੈਂ ਇਹ ਗੱਲ ਇਸ ਕਰਕੇ ਕਹਿ ਰਿਹਾ ਕਿ ਹੁਣ ਵੀ ਮੈਂ ਦੇਖਿਆ ਕਿ ਸੋਸ਼ਲ ਮੀਡੀਆ ਦੇ ਉੱਪਰ ਆਪਣੇ ਬਹੁਤ ਸਾਰੇ ਵੀਰ ਜਿਹੜੇ ਹੈਗੇ ਆ, ਜੇ ਉਹ ਗੱਲ ਕਰਦੇ ਆ, ਜੇ ਉਹ ਉੱਥੇ ਆਪਣੀ ਲੜਾਈ ਲੜ ਰਹੇ ਆ, ਉਹ ਧਰਨੇ ਲਾ ਰਹੇ ਆ, ਬਹੁਤ ਸਾਰੇ ਪੋਸਟਾਂ ਵੀ ਤੁਸੀਂ ਦੇਖ ਰਹੇ ਹੋਵੋਗੇ ਫੇਸਬੁੱਕ 'ਤੇ ਕਿ ਜਿੱਥੇ ਲਿਖਿਆ ਹੁੰਦਾ ਕਿ ਇਹ ਧਰਨੇ ਲਾਇਆਂ ਕੁਛ ਨਹੀਂ ਹੋਣਾ, ਇਹ ਆਜ਼ਾਦੀ ਇਹਦਾ ਹੱਲ ਆ, ਧਰਨੇ ਲਾਇਆਂ ਕੁਛ ਨਹੀਂ ਹੋਣਾ। ਬਿਲਕੁਲ ਆਜ਼ਾਦੀ ਹੀ ਹੱਲ ਆ, ਆਪਾਂ ਇਸ ਗੱਲ ਨਾਲ ਹੰਡਰਡ ਪਰਸੈਂਟ ਸਹਿਮਤ ਹਾਂ।
ਪਰ ਆਪਾਂ ਨੂੰ ਕੋਸ਼ਿਸ਼ ਕਰਨੀ ਚਾਹੀਦੀ ਜਿੱਥੇ ਵੀ ਜਿਹੜਾ ਵੀ ਕੋਈ ਬੋਲਦਾ, ਜਿਹੜਾ ਉੱਥੇ ਬੋਲ ਰਿਹਾ, ਸਰਕਾਰ ਦੇ ਖਿਲਾਫ ਬੋਲ ਰਿਹਾ, ਉੱਥੋਂ ਸਿਸਟਮ ਦੇ ਖਿਲਾਫ ਬੋਲ ਰਿਹਾ, ਚਾਹੇ ਉਹ ਕੋਈ ਵੀ ਹੋਵੇ, ਚਾਹੇ ਉਹ ਕਲਾਕਾਰ ਹੋਵੇ, ਚਾਹੇ ਕੋਈ ਆਮ ਲੋਕ ਹੋਵੇ, ਚਾਹੇ ਉਹ ਕੋਈ ਵੀ ਹੋਵੇ, ਜੇ ਉਹ ਕੋਈ ਥੋੜ੍ਹਾ ਜਿਹਾ ਵੀ ਸਿਸਟਮ ਦੇ ਖਿਲਾਫ ਬੋਲ ਰਿਹਾ, ਆਪਣੀ ਪਹੁੰਚ ਇਹ ਹੋਣੀ ਚਾਹੀਦੀ ਹੈ ਕਿ ਆਪਾਂ ਉਹਨਾਂ ਤੱਕ ਪਹੁੰਚ ਕਰਕੇ ਉਹਨਾਂ ਨਾਲ ਗੱਲਬਾਤ ਕਰਕੇ, ਚਾਹੇ ਆਪਾਂ ਪਰਸਨਲ ਤੌਰ 'ਤੇ ਉਹਨਾਂ ਨਾਲ ਗੱਲਬਾਤ ਕਰੀਏ, ਜਾਂ ਜਿਹੜੀਆਂ ਆਪਣੀਆਂ ਜਿਹੜੇ ਇੰਟੈਲੈਕਚੁਅਲ ਹੈਗੇ ਆ, ਜਿਹੜੇ ਉੱਥੇ ਖੁੱਲ੍ਹ ਕੇ ਜਿਹੜੇ ਆਪਣੇ ਖਾਲਿਸਤਾਨ ਦੀ ਗੱਲ ਕਰਦੇ ਆ, ਖਾਲਿਸਤਾਨ ਪੱਖੀ ਹੈਗੇ ਆ, ਆਜ਼ਾਦੀ ਪੱਖੀ ਹੈਗੇ ਆ, ਉਹ ਉਹਨਾਂ ਦੇ ਨਾਲ ਜਾ ਕੇ ਮਿਲ ਕੇ ਇਸ ਵਿਸ਼ੇ 'ਤੇ ਗੱਲਬਾਤ ਕਰਨ। ਕਿਉਂਕਿ ਜਿਹੜਾ ਬਹੁਤ ਸਾਰੀ ਇਹ ਹੁੰਦਾ ਕਿ ਜਦੋਂ ਬੰਦੇ ਦੇ ਜਿੱਦਾਂ ਦੀ ਪਾਸੇ ਦੇ ਇਨਵਾਇਰਮੈਂਟ ਹੁੰਦੀ ਹੈ, ਜਿੱਦਾਂ ਦਾ ਆਸੇ ਪਾਸੇ ਮਾਹੌਲ ਹੁੰਦਾ, ਉੱਥੋਂ ਤੱਕ ਹੀ ਬੰਦਾ ਸੋਚਦਾ, ਉੱਥੋਂ ਤੱਕ ਹੀ ਬੰਦਾ ਸੋਚ ਕੇ ਗੱਲ ਕਰਦਾ। ਇਹ ਆਪਾਂ ਨੂੰ ਸਾਰਿਆਂ ਨੂੰ ਪਤਾ ਕਿ ਆਪਾਂ ਵੀ ਸਾਰੇ ਉੱਥੋਂ ਹੀ ਆਏ ਹਾਂ। ਬੇਸ਼ੱਕ ਜੇ ਮੈਂ ਆਪਣੀ ਵੀ ਗੱਲ ਕਰਾਂ, ਮੈਂ ਉੱਥੋਂ ਆਇਆ, ਮੈਂ ਇੰਗਲੈਂਡ ਦੇ ਵਿੱਚ ਵੀ ਪੰਜ ਸਾਲ ਜਦੋਂ ਰਿਹਾ ਅਤੇ ਮੈਨੂੰ ਕੋਈ ਇਸ ਚੀਜ਼ ਦੇ ਬਾਰੇ, ਇਸ ਸੰਘਰਸ਼ ਦੇ ਬਾਰੇ, ਖਾਲਿਸਤਾਨ ਦੇ ਬਾਰੇ ਬਹੁਤੀ ਜਾਣਕਾਰੀ ਨਹੀਂ ਸੀਗੀ। ਮੇਰੀ ਇੱਧਰ ਨੂੰ ਕੋਈ ਜ਼ਿਆਦਾ ਨਹੀਂ ਧਿਆਨ ਸੀ, ਆਪਾਂ ਇਸ ਦੇ ਬਾਰੇ ਨਹੀਂ ਗੱਲਬਾਤ ਕਰਦੇ ਸੀ। ਪਰ ਜਿਵੇਂ ਹੀ ਆਪਾਂ ਨੂੰ ਉੱਦਾਂ ਦੀ ਇਨਵਾਇਰਮੈਂਟ ਮਿਲੀ, ਉੱਦਾਂ ਦਾ ਮਾਹੌਲ ਮਿਲਿਆ ਅਤੇ ਆਪਾਂ ਇਹਦੇ ਬਾਰੇ ਹੋਰ ਜਾਣਕਾਰੀ ਜਿਹੜੀ ਆਪਾਂ ਨੂੰ ਮਿਲੀ ਅਤੇ ਇਸ ਗੱਲ ਦਾ ਪਤਾ ਲੱਗਿਆ ਕਿ ਵਾਕਈ ਜਿਹੜਾ ਪੰਜਾਬ ਦੀ ਆਜ਼ਾਦੀ ਤੋਂ ਬਿਨਾਂ ਜਿਹੜਾ ਉੱਥੋਂ ਦਾ ਕੋਈ ਹੱਲ ਹੈ ਨਹੀਂ। ਪੰਜਾਬ ਦੀ ਜਿੰਨਾ ਚਿਰ ਪੰਜਾਬ ਆਜ਼ਾਦ ਨਹੀਂ ਹੁੰਦਾ, ਉਨਾ ਚਿਰ ਉਹ ਜਿਹੜੀਆਂ ਸਮੱਸਿਆਵਾਂ ਜਿਹੜੀਆਂ ਨਿੱਤ ਨਵੇਂ ਆਪਾਂ ਉੱਥੇ ਇਹ ਜਿਹੜਾ ਪ੍ਰੋਟੈਸਟ ਕਰਦੇ ਰਵਾਂਗੇ, ਧਰਨੇ ਲਾਉਂਦੇ ਰਵਾਂਗੇ, ਸਾਰਾ ਕੁਛ ਆਪਾਂ ਨੂੰ ਕਰਨਾ ਪੈਣਾ, ਉਨਾ ਚਿਰ ਉਹਦਾ ਕੋਈ ਹੱਲ ਨਹੀਂ। ਪਰ ਕਈ ਜਿਹੜੇ ਬਹੁਤ ਸਾਰੇ ਜਿਹੜੇ ਹੁੰਦੇ ਆ ਜਿਨ੍ਹਾਂ ਨੂੰ ਇਸ ਗੱਲ ਦਾ ਪਤਾ ਵੀ ਹੁੰਦਾ, ਜਿਹੜੇ ਜਾਣਬੁੱਝ ਕੇ ਇਸ ਗੱਲ ਤੋਂ ਭੱਜਦੇ ਆ ਜਾਂ ਉਸ ਗੱਲ ਉਹ ਨਹੀਂ ਕਰਨਾ ਚਾਹੁੰਦੇ ਔਰ ਆਪਣੇ ਆਪ ਨੂੰ ਜਿਹੜੇ ਕਹਿੰਦੇ ਵੀ ਆ ਕਿ ਅਸੀਂ ਖਾਲਿਸਤਾਨੀ ਆ ਜਾਂ ਉਹ ਇਸ ਗੱਲ ਦੀ ਨਹੀਂ ਕਰਨਾ ਚਾਹੁੰਦੇ, ਆਪਾਂ ਉਹਨਾਂ 'ਤੇ ਜ਼ਰੂਰ ਇਤਰਾਜ਼ ਕਰ ਸਕਦੇ ਹਾਂ। ਪਰ ਜੇ ਕੋਈ ਕੋਈ ਕਲਾਕਾਰ ਜਾਂ ਕੋਈ ਹੋਰ ਜਿਹੜਾ ਕੋਈ ਇਸ ਸੰਘਰਸ਼ ਦੇ ਵਿੱਚ ਜਿਹੜਾ ਆਇਆ, ਕੋਈ ਆਣ ਕੇ ਇਸ ਦਾ ਯੋਗਦਾਨ ਦੇ ਰਿਹਾ, ਸੋ ਆਪਾਂ ਨੂੰ ਮੈਨੂੰ ਲੱਗਦਾ ਕਿ ਇਸ ਵਿਸ਼ੇ 'ਤੇ ਕਾਹਲੀ ਨਹੀਂ ਕਰਨੀ ਚਾਹੀਦੀ ਕਿ ਆਪਾਂ ਉਹਨਾਂ ਨੂੰ ਉਹਨਾਂ ਦਾ ਵਿਰੋਧ ਕਰਨਾ ਜਾਂ ਉਹਨਾਂ ਨੂੰ ਇਹ ਕਹਿਣਾ ਸ਼ੁਰੂ ਕਰੀਏ ਕਿ ਨਹੀਂ, ਤੁਹਾਡਾ ਇਸ ਕਿੱਤੇ ਦਾ ਕੁਛ ਨਹੀਂ ਹੋਣਾ। ਔਰ ਇੱਥੋਂ ਤੱਕ ਕਿ ਆਪਾਂ ਦੇਖਿਆ ਕਿ ਜਿਹੜੇ ਕੁਛ ਆਪਣੇ ਵੀਰ ਹੈਗੇ ਆ, ਉਹ ਇਹ ਵੀ ਕਹਿੰਦੇ ਆ ਕਿ ਇਹ ਤਾਂ ਜੀ ਹੁਣ ਆਰ ਐਸ ਐਸ ਦੇ ਨਾਲ ਮਿਲ ਗਿਆ, ਇਹ ਤਾਂ ਹੁਣ ਫਲਾਣੇ ਨਾਲ ਮਿਲ ਗਿਆ ਜੀ, ਇਹਨੇ ਹੁਣ ਬਸ ਇਹ ਤਾਂ ਹੁਣ ਪੰਜਾਬ ਦਾ ਜਿਹੜਾ ਨੁਕਸਾਨ ਹੀ ਕਰਨਾ। ਆਪਾਂ ਕਈ ਵਾਰੀ ਬਹੁਤ ਕਾਹਲੀ ਕਰ ਜਾਂਦੇ ਹਾਂ ਇਹਨਾਂ ਚੀਜ਼ਾਂ ਦੇ ਬਾਰੇ, ਇਹਨਾਂ ਗੱਲਾਂ ਬਾਤਾਂ ਕਰਨ ਦੇ ਬਾਰੇ। ਸੋ ਇਸੇ ਕਰਕੇ ਜਿਹੜੀ ਆਪਣੇ ਜਿਹੜਾ ਆਪਾਂ panthak satth ਪ੍ਰੋਗਰਾਮ ਆ ਜਿਹੜੀ ਹੋਰ ਵੀ ਉਹਦੇ ਵਿੱਚ ਜਿਹੜੀ ਆਪਾਂ ਖੁੱਲ੍ਹ ਕੇ ਜਿਹੜੀ ਇਸ ਵਿਸ਼ੇ 'ਤੇ ਜਿਹੜੀ ਗੱਲਬਾਤ ਕਰਾਂਗੇ ਅਤੇ ਖਾਲਿਸਤਾਨ ਦੇ ਬਾਰੇ ਵੀ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਆਪਾਂ ਗੱਲਬਾਤ ਜਿਹੜੀ ਹੋਰ khalistan ਦਾ ਜਿਹੜਾ ਸੰਘਰਸ਼ ਚੱਲ ਰਿਹਾ, ਆਪਾਂ ਨੂੰ ਇਹਦੇ ਵਿੱਚ ਕੀ ਕਰਨ ਦੀ ਲੋੜ ਆ, ਜਾਂ khalistan ਸੰਬੰਧੀ ਜਿਹੜੇ ਸਵਾਲ ਜਵਾਬ ਗੱਲਾਂ ਬਾਤਾਂ ਜਿਹੜੀਆਂ ਹੋਰ ਖੁੱਲ੍ਹ ਕੇ ਜਿਹੜੀ ਚਰਚਾ ਜਿਹੜੀ ਹੋਣੀ ਚਾਹੀਦੀ ਆ। ਆਪਾਂ ਕੋਸ਼ਿਸ਼ ਕਰਾਂਗੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਜਿਹੜਾ ਆਪਾਂ ਜਿਹੜੀਆਂ ਇਸ ਵਿਸ਼ੇ 'ਤੇ ਜਿਹੜੀਆਂ ਗੱਲਬਾਤ ਕਰ ਸਕੀਏ, ਜਿਹੜੇ ਵਿਚਾਰ ਵੀ ਲੈ ਸਕੀਏ, ਤੁਹਾਡੇ ਨਾਲ ਵੀ ਜਿਹੜੀ ਸਾਂਝ ਪਾ ਸਕੀਏ ਔਰ ਤੁਹਾਡੇ ਨਾਲ ਜਿਹੜੇ ਵਿਚਾਰ ਇਸ ਚੀਜ਼ 'ਤੇ ਸਾਂਝੇ ਕਰ ਸਕੀਏ ਕਿ ਤੁਸੀਂ ਕੀ ਸੋਚਦੇ ਹੋ khalistan ਦੇ ਵਿਸ਼ੇ ਦੇ ਬਾਰੇ, ਜੇ ਜਾਂ ਜਿਹੜੇ ਸਵਾਲ ਆਉਂਦੇ ਆਪਾਂ ਨੂੰ ਉਸ ਵਿਸ਼ੇ ਦੇ ਬਾਰੇ ਤੁਸੀਂ ਕੀ ਸੋਚਦੇ ਹੋ। ਸੋ ਅੱਜ ਜਿਹੜਾ ਆਪਾਂ ਪ੍ਰੋਗਰਾਮ ਕੀਤਾ, ਇਹਦਾ ਮਕਸਦ ਸਿਰਫ ਤੇ ਸਿਰਫ ਇਹੀ ਸੀਗਾ ਕਿ ਆਪਾਂ ਜਿਹੜੀ ਆਪਣੀ ਮੈਂ ਜੋ ਮੈਂ ਸੋਸ਼ਲ ਮੀਡੀਆ 'ਤੇ ਦੇਖ ਰਿਹਾ ਸੀਗਾ ਗੱਲਬਾਤ, ਮੈਂ ਪੋਸਟਾਂ ਦੇਖ ਰਿਹਾ ਸੀਗਾ, ਜੋ ਚੀਜ਼ਾਂ ਦੇਖ ਰਿਹਾ ਸੀ, ਮੈਨੂੰ ਉਸ ਤੋਂ ਲੱਗਿਆ ਕਿ ਜ਼ਰੂਰ ਆਪਾਂ ਨੂੰ ਇਹ ਜਿਹੜੀ ਥੋੜ੍ਹੀ ਬਹੁਤੀ ਗੱਲਬਾਤ ਇਸ ਵਿਸ਼ੇ 'ਤੇ ਕਰਨੀ ਚਾਹੀਦੀ ਹੈ। ਸੋ ਤੁਸੀਂ ਵੀ ਜੇ ਕੋਈ ਆਪਣਾ ਜੇ ਕੋਈ ਤੁਹਾਡਾ ਵਿਚਾਰ ਹੈਗਾ, ਤੁਸੀਂ ਗੱਲਬਾਤ ਕਰਨੀ ਚਾਹੁੰਦੇ ਆ, ਤੇ WhatsApp number ਜਿਹੜਾ ਹੈਗਾ ਛੇ ਸੌ ਤੀਹ ਅੱਠ ਸੌ ਤਰੇਹਠ ਛਿਆਸੀ ਛਿਆਸੀ ਯੂ ਐਸ ਏ ਦਾ WhatsApp number ਜਿਹੜਾ ਹੈਗਾ, ਇਸ 'ਤੇ ਤੁਸੀਂ ਕਾਲ ਕਰਕੇ ਤੁਸੀਂ ਆਪਣੇ ਜਿਹੜੇ ਵਿਚਾਰ ਵੀ ਰੱਖ ਸਕਦੇ ਆ। ਸੋ ਆਪਾਂ ਕੋਸ਼ਿਸ਼ ਕਰਾਂਗੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਜਿਹੜੀ ਖੁੱਲ੍ਹ ਕੇ ਜਿਹੜੀ ਆਪਾਂ ਇਸ ਵਿਸ਼ੇ 'ਤੇ ਗੱਲਬਾਤ ਕਰ ਸਕੀਏ। ਸੋ ਅੱਜ ਦਾ ਜਿਹੜਾ ਆਪਾਂ ਪ੍ਰੋਗਰਾਮ ਆ ਜਿਹੜਾ ਆਪਾਂ ਇੱਥੇ ਜਿਹੜਾ ਸਮਾਪਤ ਕਰਦੇ ਹਾਂ। ਜ਼ਰੂਰ ਤੁਸੀਂ ਆਪਣੇ ਵਿਚਾਰ ਜ਼ਰੂਰ ਦੇਣਾ ਔਰ ਦੱਸਣਾ ਕਿ ਤੁਹਾਨੂੰ ਜੋ ਇਹ ਵਿਚਾਰ ਆ ਇਸ ਦੇ ਬਾਰੇ ਤੁਸੀਂ ਕੀ ਸੋਚਦੇ ਹੋ। ਮੈਂ ਇਸ ਚੀਜ਼ ਦਾ ਕੋਈ ਦਾਅਵਾ ਨਹੀਂ ਕਰਦਾ, ਨਾ ਮੈਂ ਇਸ ਚੀਜ਼ ਦਾ ਆਪਾਂ ਕਹਿੰਦੇ ਹਾਂ ਕਿ ਜੋ ਤੁਹਾਨੂੰ ਅਸੀਂ ਵਿਚਾਰ ਦੇ ਰਹੇ ਹਾਂ ਜਾਂ ਜੋ ਮੈਂ ਕਹਿ ਰਿਹਾ ਇਹੀ ਗੱਲ ਹੰਡਰਡ ਪਰਸੈਂਟ ਸਹੀ ਆ। ਮੈਂ ਆਪਣੇ ਸਿਰਫ ਆਪਣੇ ਦਿਲ ਦੇ ਵਲਵਲੇ ਜਿਹੜੇ ਆਪਣੇ ਦਿਲ ਦੇ ਵਿਚਾਰ ਆ ਜਿਹੜੇ ਤੁਹਾਡੇ ਨਾਲ ਸਾਂਝੇ ਕੀਤੇ ਆ। ਸੋ ਤੁਸੀਂ ਵੀ ਜਿਹੜੇ ਹੈਗੇ ਆਪਣੇ ਵਿਚਾਰ ਆ ਜਿਹੜੇ ਤੁਸੀਂ ਇਸ ਚੀਜ਼ ਦੇ ਬਾਰੇ ਕੀ ਸੋਚਦੇ ਹੋ ਜ਼ਰੂਰ ਸਾਨੂੰ ਦੱਸਿਓ। ਸੋ ਫਿਰ ਆਪਾਂ ਦੁਬਾਰਾ ਹੋਰ ਜਿਹੜੀ ਵੀਡੀਓ ਲੈ ਕੇ, ਹੋਰ ਪ੍ਰੋਗਰਾਮ ਲੈ ਕੇ ਜਿਹੜਾ ਆਪਾਂ ਤੁਹਾਡੇ ਨਾਲ ਜਿਹੜੇ ਰੂਬਰੂ ਹੋਵਾਂਗੇ। ਸੋ ਅੱਜ ਦਾ ਪ੍ਰੋਗਰਾਮ ਆ ਜਿਹੜਾ ਆਪਾਂ ਇੱਥੇ ਸਮਾਪਤ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।